ਪਟਿਆਲਾ ਪੁਲਿਸ ਵੱਲੋਂ ਮੋਟਰਸਾਈਕਲ ਚੋਰੀ ਕਰਨ ਵਾਲੇ ਦੋ ਮੁਲਜ਼ਮਾਂ ਨੂੰ ਕੀਤਾ ਕਾਬੂ ਜਿਨ੍ਹਾਂ ਕੋਲੋਂ ਵੀ ਤੋਂ 25 ਮੋਟਰਸਾਈਕਲ ਬਰਾਮਦ ਕੀਤੇ ਗਏ ਨੇ ਪੱਤਰਕਾਰਾਂ ਨੂੰ ਜਾਣਕਾਰੀ ਦਿੰਦੇ ਹੋਏ ਪੁਲਿਸ ਅਧਿਕਾਰੀਆਂ ਨੇ ਕੀ ਕਿਹਾ ਤੁਸੀਂ ਵੀ ਸੁਣੋ ਸ੍ਰੀ ਐਸਐਸਪੀ ਸਰ ਪਟਿਆਲਾ ਆਈਪੀਐਸ ਵਰੁਣ ਸ਼ਰਮਾ ਜੀ ਅਤੇ ਐਸਪੀ ਸਿਟੀ ਪਟਿਆਲਾ ਦੀਆਂ ਸਖਤ ਹਦਾਇਤਾਂ ਹੁਆਂ ਸੀ ਤੇ ਉਹਨਾਂ ਤੇ ਤਹਿਤ ਜਿਹੜੀ ਕਾਰਵਾਈ ਹੋਈ ਆ ਸਾਡੇ ਐਸ ਐਚਓ ਸਿਵਲ ਲਾਈਨ ਤੇ ਚੌਕੀ ਇਨਚਾਰਜ ਨੇ ਅ ਅਸੀਂ ਪਿਛਲੇ ਮਹੀਨੇ ਮੈਂ ਇਹ ਦੱਸਣਾ ਚਾਹੂੰਗੀ ਕਿ ਅਸੀਂ ਲਾਸਟ ਮੰਥਸ ਤੇ ਵੀ ਅਸੀਂ 8 ਮੋਟਰਸਾਈਕਲ ਜਿਹੜੇ ਸੀ ਰਿਕਵਰ ਕੀਤੇ ਆ ਤੇ ਇਸ ਮਹੀਨੇ ਵੀ ਜਿਹੜੇ ਅਸੀਂ 16 ਮੋਟਰਸਾਈਕਲ ਜਿਹੜੇ ਚੋਰੀ ਦੇ ਜਿਹੜੇ ਰਿਕਵਰ ਕੀਤੇ ਆ ਤੇ ਦੋ ਇਹਦੇ ਵਿੱਚ ਜਿਹੜੇ ਮਲਜ਼ਮ ਜਿਹੜੇ ਆਰਾਊਂਡ ਅਪ ਹੋਏ ਆ ਕੀ ਤਰ੍ਹਾਂ ਦੇ ਸੁਪੋਰਟ ਹੈ ਹਾਂਜੀ ਇਹਨੇ ਬੜੀ ਇੱਕ ਕਿਉਂ ਬਣੇ ਜਿਹੜੀ ਨਸ਼ਾ ਜੀ ਤੋਂ ਕੋਲ ਆ ਅ ਅੱਛੀ ਜਿਹੜੇ ਇਹਨਾਂ ਦੀ ਬੈਕਗ੍ਰਾਉਂਡ ਜਿਹੜੀ ਸਾਹਮਣੇ ਆਈ ਆ ਇਹਨਾਂ ਵਿੱਚ ਜਿਹੜਾ ਇੱਕ ਲੜਕਾ ਹੈਗਾ ਆ ਹਰਮਨ ਹਰਮਨ ਸਿੰਘ ਇਹ 10ਵੀਂ ਪਾਸ ਆ ਤੇ ਦੂਸਰਾ ਲੜਕਾ ਜਿਹੜਾ 9ਵੀਂ ਪਾਸ ਆ ਤੇ ਇਹ ਨਸ਼ੇ ਦੇ ਆਦੀ ਹੈਗੇ ਆ ਸਾਨੂੰ ਜਿਹੜਾ ਪਤਾ ਲੱਗਾ ਆ ਤੇ ਉਹਦੀ ਆਰਟ ਦੇ ਵਿੱਚ ਜਿਹੜਾ ਇਹ ਇਦਾਂ ਦੇ ਚੋਰਿਆਂ ਨੂੰ ਵਰਤ ਵਰ ਦਿੰਦੇ ਆ ਹਾਂਜੀ ਜਿਆਦਾ ਕਿਥੇ ਕਿਥੇ ਮੁਸੰਮਨ ਦੇ ਜਿਆਦਾਤਰ ਸਿਟੀ ਦੇ ਵਿੱਚ ਹੀ ਅਲੱਗ-ਅਲੱਗ ਜਲਾ ਦੇ ਵਿੱਚ ਜਿਵੇਂ ਆਪਣੇ ਆ ਹਸਪੀਟਲ ਹੋ ਗਿਆ ਰਜਿੰਦਰਾ ਹਸਪੀਟਲ ਹੋ ਗਿਆ ਬਰਾਦਰ ਆ ਇੱਥੇ ਆ ਕਾਫੀ ਦੇ ਤੱਕ ਸਾਨੂੰ ਜਿਹੜੀ ਇਨਫੋਰਮੇਸ਼ਨ ਮਿਲੀ ਸੀ ਅਜੇ ਕੁਮਾਰ ਪੁੱਤਰ ਦੇਵਰਾਜ ਮਕਾਨ ਨੰਬਰ 9 ਗਲੀ ਨੰਬਰ 3 ਤੇ ਉਹਨਾਂ ਦੇ ਜਿਹੜੀ ਸੀ ਕੰਪਲੇਂਟ ਦੇ ਉੱਪਰ ਇਹ ਜਿਹੜੀ ਕਾਰਵਾਈ ਹੋਈ ਹੈ ਜੀ ਹਾਂ ਇਹਨਾਂ ਤੇ ਪਹਿਲਾਂ ਵੀ ਇੱਕ ਐਫਆਈਆਰ ਜਿਹੜੀ ਦਰਜ ਹੈਗੀ ਆ ਜੋ ਜਿਸ ਤਰ੍ਹਾਂ ਦੇ ਨਸ਼ੀਲਾ ਪਦਾਰਥ ਕਹ ਰਹੇ ਹੋ ਵੀ ਸੇਵਰ ਰੈਵਨਿਊ ਕੋਈ ਨਸ਼ਾ ਵਗੈਰਾ ਹੀ ਪੜਾਈਏ ਉਹਨਾਂ ਨੂੰ ਨਹੀਂ ਐਦਾਂ ਦਾ ਕੁਝ ਸਾਹਮਣੇ ਨਹੀਂ ਆਇਆ ਕਿ ਜਿਹੜਾ ਇਹਨਾਂ ਕੋਲ ਕੁਝ ਰਿਕਵਰ ਹੋਇਆ ਹੋਵੇ ਪਰ ਇਹ ਨਸ਼ੇ ਦੇ ਆਦੀ ਹੈਗੇ ਆ ਹਾਂ ਕੋਈ ਬਾਈਕਾਂ ਤੋਂ ਕਿਹੜੇ ਯਾਤਰੀ ਕੰਪਨੀ ਬਾਈਕ ਨੇ ਜਿਹੜੇ ਇਹਨਾਂ ਨੂੰ ਟਾਰਗੇਟ ਕਰਦੇ ਜਿਹਨਾਂ ਨੂੰ ਅਜਾਦਰ ਸਾਰੇ ਅਲੱਗ-ਅਲੱਗ ਤਰ੍ਹਾਂ ਦੇ ਬਾਈਕ ਹੈਗੇ ਆ ਸਪੈਸਲ ਪੈਂਡਲ ਵਗੈਰਾ ਜਿਹੜੇ ਹੈਗੇ ਆ ਤੇ ਉਹਦਾਂ ਦੇ ਜਿਹੜੇ ਰਿਕਵਰ ਹੋਇਆ ਇਹ ਕੀ ਕਰਦੇ ਸੀ ਵੀ ਇਦਾਂ ਚੋਰੀ ਕਰ ਲੈਂਦੇ ਸੀ ਫਿਰ ਅੱਗੇ ਸਸਤੇ ਰੇਟ ਤੇ ਉੱਪਰ ਇਹ ਅੱਗੇ ਕਿਸੇ ਨੂੰ ਸੇਲ ਕਰਦੇ ਸੀ ਇਹ ਲੋਕਲ ਵੀ ਵੇਚ ਦਿੰਦੇ ਸੀ ਬਾਹਰ ਵੀ ਵੇਚ ਦਿੰਦੇ ਸੀ ਜਿੱਥੋਂ ਇਹਨਾਂ ਨੂੰ ਪਤਾ ਲੱਗਦਾ ਸੀ ਵੀ ਕਿਸੇ ਨੂੰ ਬਾਈਕ ਦੀ ਲੋੜ ਆ ਜਾਂ ਸੈਕੰਡ ਹੈਂਡ ਚਾਹੀਦੀ ਹੈ ਜਿਹੜੇ ਬੰਦੇ ਖਰੀਦਦੇ ਸੀਗੇ ਆ ਉਹ ਆ ਸੇਲ ਜੇ ਤਫ਼ਤੀਸ਼ ਦਾ ਇੱਕ 파ਟ ਆ ਉਹ جاری ਆ ਜੀ ਜੋਰੀ ਦੇਖੋ ਕਾਗਜ਼ ਤੇਰਾ ਤਨ ਪਿਆਰ ਕਰਦੇ ਜੂ ਅੱਗੇ ਮੇਸੇ ਤੇ ਸੀਗੇ ਉਹ ਇੱਕ ਤਪਿਸ ਦਾ ਬਾਟ ਆ ਉਹ ਅਸੀਂ ਹੁਣ ਦੇਖਾਂਗੇ ਲੋਕ ਹੈਗੇ ਪੰਜਾਬ ਦੇ ਆ ਪਰ ਜ਼ਿਲ੍ਹੇ ਦੂਸਰੇ ਤੇ ਆ ਹਾਂਜੀ